ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਆਪਾਂ ਪਹਿਲਾਂ ਛੋਟੇ ਛੋਟੇ ਪਿਆਜ਼ ਕੱਟ ਲਵਾਂਗੇ, ਨਾਲ ਹਰੀ ਮਿਰਚ ਲੈ ਲਵਾਂਗੇ। ਹੁਣ ਆਪਾਂ ਕੜਾਹੀ ਰੱਖਾਂਗੇ ਗੈਸ ਤੇ, ਤੇ ਉਹਦੇ ਵਿੱਚ ਥੋੜ੍ਹਾ ਤੇਲ ਪਾ ਲਵਾਂਗੇ ਜਦ ਨੂੰ ਤੇਲ ਗਰਮ ਹੁੰਦਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ। ਪਹਿਲਾਂ ਪਾਵਾਂਗੇ ਆਪਾਂ ਪਿਆਜ਼। ਤੇਲ ਆਪਣਾ ਗਰਮ ਹੋ ਚੁੱਕਾ ਸੀ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ ਕੜਾਹੀ ਵਿੱਚ। ਦੇਖੋ, ਐਨ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਤੇਲ ਵਿੱਚ ਮਿਕਸ ਕਰ ਲੈਣਾ ਆ ਜਦ ਤੱਕ ਇਹ ਭੁੱਜਦੇ ਨਹੀਂਗੇ। ਇਹਨੂੰ ਆਪਾਂ ਥੋੜ੍ਹੇ ਟਾਈਮ ਲਈ ਛੱਡ ਦੇਵਾਂਗੇ ਇੱਦਾਂ ਹੀ, ਤਾਂ ਕਿ ਆਪਣੇ ਪਿਆਜ਼ ਥੋੜ੍ਹੇ ਰੈੱਡ ਰੈੱਡ ਹੋ ਜਾਣ। ਜ਼ਿਆਦਾ ਨਹੀਂ ਆਪਾਂ ਭੁੰਨਣੇ, ਥੋੜ੍ਹੇ ਭੁੰਨਣੇ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਲੂਣ। ਲੂਣ ਆਪਾਂ ਸਵਾਦ ਅਨੁਸਾਰ ਪਾਵਾਂਗੇ। ਫਿਰ ਆਪਾਂ ਇਹਦੇ ਵਿੱਚ ਲੂਣ ਨੂੰ ਰਲਾ ਲਵਾਂਗੇ ਪਹਿਲਾਂ। ਫਿਰ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਐਨ ਚੰਗੀ ਤਰ੍ਹਾਂ ਹਿਲਾ ਲਵਾਂਗੇ ਪਹਿਲਾਂ ਵਿੱਚ ਪਿਆਜ਼ਾਂ 'ਚ। ਫਿਰ ਪਾਵਾਂਗੇ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ। ਫਿਰ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਪਿਆਜ਼ਾਂ ਵਿੱਚ। ਦੇਖੋ, ਜਦੋਂ ਆਪਣੀ ਥੋੜ੍ਹੀ ਜਿਹੀ ਹਲਦੀ ਭੁੱਜ ਕੇ, ਆਪਣਾ ਹਲਦੀ ਜਦੋਂ ਭੁੱਜ ਗਈ ਹੈ ਨਾ, ਤੇਲ ਥੋੜ੍ਹਾ ਥੋੜ੍ਹਾ ਉੱਪਰ ਆ ਗਿਆ, ਫਿਰ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਦੇਖੋ, ਆਪਣਾ ਆਹ ਵਾਲਾ ਪਨੀਰ ਆ, ਆਪਾਂ ਘਰੇ ਹੀ ਤਿਆਰ ਕੀਤਾ ਆ। ਹੁਣ ਆਪਾਂ ਪਨੀਰ ਨੂੰ ਬਰੀਕ ਬਰੀਕ ਕਰ ਲਵਾਂਗੇ। ਹੁਣ ਆਪਾਂ ਪਿਆਜ਼ਾਂ ਵਿੱਚ ਪਾਵਾਂਗੇ ਇਹਨੂੰ, ਪਨੀਰ ਨੂੰ। ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਇਹਨਾਂ ਨੂੰ। ਆਹ ਦੇਖੋ, ਹਾਂ, ਚੰਗੀ ਤਰ੍ਹਾਂ ਹਿਲਾਵਾਂਗੇ ਇਹਨੂੰ ਚੰਗੀ ਤਰ੍ਹਾਂ। ਪਨੀਰ ਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਇਹਨੂੰ। ਪਹਿਲਾਂ ਆਪਾਂ ਚੰਗੀ ਤਰ੍ਹਾਂ ਇੱਕ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਆਪਾਂ ਗੈਸ ਨੂੰ ਹੌਲੀ ਕਰ ਦੇਵਾਂਗੇ। ਹੌਲੀ ਕਰਕੇ ਹੁਣ ਦੇਖਾਂਗੇ ਆਪਾਂ 5 ਮਿੰਟਾਂ ਬਾਅਦ। ਦੇਖੋ ਕਿ ਪਨੀਰ ਦੀ ਭੁਰਜੀ ਬਣ ਕੇ ਤਿਆਰ ਆ। ਦੇਖੋ, ਐਨ ਚੰਗੀ ਤਰ੍ਹਾਂ ਕਿੰਨੀ ਵਧੀਆ ਲੱਗ ਰਹੀ ਆ, ਬਹੁਤ ਟੇਸਟੀ ਵੀ ਲੱਗ ਰਹੀ ਆ। ਆਪਾਂ ਚੰਗੀ ਤਰ੍ਹਾਂ ਦੇਖ ਲਓ ਹਿਲਾ ਕੇ, ਐਨ ਬਣੀ ਹੋਈ ਆ। ਆਹ ਦੇਖੋ, ਇਹ ਵਧੀਆ ਤਰੀਕੇ ਨਾਲ ਬਣ ਚੁੱਕੀ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਹੁਣ ਆਪਣੀ ਸਬਜ਼ੀ ਬਣ ਚੁੱਕੀ ਆ ਤੇ ਨਾਲ ਬਣਾਵਾਂਗੇ ਆਪਾਂ ਕਣਕ ਦੀ ਰੋਟੀ। ਰੋਟੀ ਨੂੰ ਸੇਕ ਲਵਾਂਗੇ ਆਪਾਂ ਚੰਗੀ ਤਰ੍ਹਾਂ। ਉੱਪਰ ਲਾਵਾਂਗੇ ਥੋੜ੍ਹਾ ਜਿਹਾ ਘੇ। ਘਿਓ ਲਾ ਕੇ ਆਪਾਂ ਚੰਗੀ ਤਰ੍ਹਾਂ ਰੋਟੀ ਵੀ ਰਾੜ ਲੈਣੀ ਆ। ਹੁਣ ਇਹਨੂੰ ਪਾਵਾਂਗੇ ਆਪਾਂ ਪਲੇਟ 'ਚ ਰੋਟੀ ਸਬਜ਼ੀ ਨੂੰ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਤੁਹਾਨੂੰ ਮੈਂ ਖਾ ਕੇ ਦਿਖਾਉਣੀ ਆ। ਬਹੁਤ ਹੀ ਟੇਸਟੀ ਸਬਜ਼ੀ ਬਣੀ ਆ। ਦੇਖੋ, ਆਪਾਂ ਆਪਣੇ ਬਲੌਗ ਦਾ ਹੁਣ ਇੱਥੇ ਹੀ ਐਂਡ ਕਰਦੇ ਹਾਂ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ।